ਪੱਚੀ ਸਾਲ ਪਹਿਲਾਂ ਜੂਨ ਮਹੀਨੇ ਦੇ ਪਹਿਲੇ ਹਫ਼ਤੇ ਨੇ ਜੋ ਜ਼ਖਮ ਸਿੱਖ ਪੰਥ ਨੂੰ ਦਿੱਤਾ, ਉਹ ਅੱਜ ਤੱਕ ਵੀ ਰਿਸਦਾ ਰਹਿੰਦਾ ਹੈ। ਭਾਰਤ ਸਰਕਾਰ ਵੱਲੋਂ ਸਿੱਖ ਮਾਨਸਿਕਤਾ ਨੂੰ ਵਲੂੰਧਰਨ 'ਚ ਕੋਈ ਕਸਰ ਨਾ ਛੱਡੀ ਗਈ। ਸਿੱਖ ਮਨਾਂ ਨੂੰ ਪਹੁੰਚੀ ਚੋਟ ਨੇ ਕਈਆਂ ਨੂੰ ਹਥਿਆਰਬੰਦ ਸੰਘਰਸ਼ ਲਈ ਮਜਬੂਰ ਕੀਤਾ ਤੇ ਕਈਆਂ ਨੂੰ ਬਾਗੀ ਤੇ ਭਗੌੜੇ ਬਣਾ ਦਿੱਤਾ। ਭਾਰਤੀ ਫੌਜ 'ਚ ਕੰਮ ਕਰ ਰਹੇ ਹਜ਼ਾਰਾਂ ਸਿੱਖ ਜਜ਼ਬਾਤੀ ਹੋਏ ਕੌਮੀ ਦਰਦ ਨੂੰ ਮਹਿਸੂਸ ਕਰਦਿਆਂ ਬੈਰਕਾਂ ਛੱਡ ਬਾਗੀ ਹੋ ਗਏ। ਅੱਜ ਪੰਥ ਘੱਲੂਘਾਰੇ ਦੀ ਪੱਚੀਵੀਂ ਵਰ੍ਹੇਗੰਢ ਮਨਾ ਰਿਹਾ ਏ, ਪਰ ਮਸਲਿਆਂ ਦੀਆਂ ਤੰਦਾਂ ਉਵੇਂ ਹੀ ਉਲਝੀਆਂ ਨੇ। ਜਜ਼ਬਾਤੀ ਹੋ ਕੇ ਨੌਕਰੀਆਂ ਛੱਡਣ ਵਾਲਿਆਂ ਦੀ ਤਰਾਸਦੀ ਹੀ ਲੈ ਲਈ ਜਾਵੇ। ਫਿਰੋਜ਼ਪੁਰ ਨੇੜਲੇ ਪਿੰਡ ਬੱਗੇ ਕੇ ਪਿੱਪਲ ਦੇ ਇੰਸਪੈਕਟਰ ਚਤਰ ਸਿੰਘ ਨੇ ਘੱਲੂਘਾਰੇ ਤੋਂ ਠੀਕ ਪੱਚੀ ਸਾਲ ਬਾਅਦ ਆਰਥਿਕ ਤੰਗੀ ਤੁਰਸ਼ੀ ਦੇ ਚੱਲਦਿਆਂ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਚੌਦਾਂ ਸਾਲ ਜੇਲ੍ਹ ਕੱਟਣ ਤੋਂ ਬਾਅਦ ਉਹ ਸਰਕਾਰ ਤੇ ਸਿੱਖ ਸੰਸਥਾਵਾਂ ਤੋਂ ਕਿਸੇ ਮਦਦ ਦੀ ਉਡੀਕ ਕਰਦਾ ਰਿਹਾ, ਜਿਸ ਨਾਲ ਉਹ ਆਪਣੇ ਪਰਿਵਾਰ ਨੂੰ ਪਾਲਣ 'ਚ ਸਮਰੱਥ ਹੋ ਸਕੇ। ਪਰ ਨਾਅਰਿਆਂ ਤੇ ਜੈਕਾਰਿਆਂ ਤੋਂ ਇਲਾਵਾ ਕੌਮ ਨੇ ਉਸ ਦੀ ਕੁਰਬਾਨੀ ਦਾ ਕੋਈ ਮੁੱਲ ਨਾ ਪਾਇਆ।
ਕਾਰਨ ਸੀ ਵੀ ਜਦੋਂ ਇਹ ਬੈਰਕਾਂ ਛੱਡ ਕੇ ਆਏ ਫੌਜ ਦੇ, ਉਦੋਂ ਇੰਸਟ੍ਰਕਟਰ ਹੁੰਦਾ ਸੀ ਇਹ, ਤੇ ਇਹਨਾਂ ਦੇ ਫਿਰ ਜ਼ਿਆਦਾ ਇਹਨਾਂ ਨੂੰ ਉੱਥੇ ਕੋਰਟ ਮਾਰਸ਼ਲ ਵੀ ਕੀਤਾ ਗਿਆ ਆਰਮੀ ਨੇ ਤੇ ਚੌਦਾਂ ਸਾਲ ਦੀ ਸਜ਼ਾ ਵੀ ਨਾਲ ਦਿੱਤੀ। ਮਤਲਬ ਜਦੋਂ ਇਹ ਗੱਲਾਂ ਕਰਦਾ ਹੁੰਦਾ ਸੀ ਆਪਦੀਆਂ ਵੀ ਮੈਂ ਇੱਕ ਧਰਮੀ ਫੌਜੀ ਹਾਂ, ਮੈਨੂੰ ਕੁਝ ਮਿਲੇਗਾ, ਤੇ ਬੀਪੀ ਦਾ ਹਾਈ ਹੋ ਜਾਂਦਾ ਹੁੰਦਾ ਸੀ ਤੇ ਕੁਝ ਮੈਨੂੰ ਕੁਝ ਕੁਝ ਮਿਲਿਆ ਨਹੀਂ, ਜਾਂ ਮੈਨੂੰ ਕੋਈ ਵੀ ਮੈਂ ਬੱਚਿਆਂ ਦੇ ਵਿਆਹ ਕੀਤੇ ਆ, ਉਸ ਕਰਕੇ ਵੀ ਮਤਲਬ ਕੁਝ ਮਤਲਬ ਕਮਜ਼ੋਰ ਹੋ ਗਿਆ ਹੈ ਫਾਈਨੈਂਸ਼ੀਅਲ ਤੌਰ ਤੇ, ਤੇ ਸੋਚਦਾ ਸੀ ਵੀ ਸ਼ਾਇਦ ਮੈਨੂੰ ਸਰਕਾਰ ਸ਼ਾਇਦ ਕੁਝ ਦੇਵੇਗੀ, ਪਰ ਕੁਝ ਨਹੀਂ ਮਿਲਿਆ।
ਉਹਨਾਂ ਨੇ ਵੀ ਨੌਕਰੀ ਤੋਂ ਬਾਹਰ ਕਰਤਾ। ਉਹਦੇ ਕਰਕੇ ਮੇਰੇ ਡੈਡੀ ਦੇ ਮਨ ਦੇ ਵਿੱਚ ਬਹੁਤ ਟੈਨਸ਼ਨ ਹੋ ਗਈ ਸੀ ਤੇ ਹਮੇਸ਼ਾ ਚੁੱਪ-ਚੁੱਪ, ਹਮੇਸ਼ਾ ਉਹਨਾਂ ਦੇ ਮਨ ਤੇ ਬੋਝ ਬਣਿਆ ਰਹਿੰਦਾ ਸੀ। ਤੇ ਉਹ ਸੋਚਦੇ ਸੀ ਕਿ ਸਰਕਾਰ ਨੇ ਕਈ ਵਾਰੀ ਐਲਾਨ ਕੀਤਾ ਕਿ ਅਸੀਂ ਧਰਮੀ ਫੌਜ ਨੂੰ ਆ ਵੀ ਦਿਆਂਗੇ, ਆ ਵੀ ਦਿਆਂਗੇ, ਲੇਕਿਨ ਹਾਲੇ ਹਾਲੇ ਤੱਕ ਕੁਝ ਨਹੀਂ ਮਿਲਿਆ। ਮੇਰੇ ਡੈਡੀ ਹਮੇਸ਼ਾ ਇਹੀ ਉਮੀਦ ਕਰਦੇ ਰਹੇ ਕਿ ਸਾਨੂੰ ਧਰਮੀ ਫੌਜ ਨੂੰ ਕੁਰਬਾਨੀ ਦਾ ਕੁਛ ਤਾਂ ਮਿਲੇਗਾ, ਲੇਕਿਨ ਕੁਛ ਨਹੀਂ ਮਿਲਿਆ ਉਹਨਾਂ ਨੂੰ।
ਸਾਲਾਂ ਤੱਕ ਚੱਲੇ ਸਿੱਖ ਸੰਘਰਸ਼ 'ਚ ਕਈ ਜਾਨਾਂ ਗਈਆਂ ਤੇ ਕਈ ਰੁਜ਼ਗਾਰ ਗਵਾ ਕੇ ਰੋਟੀਓਂ ਆਤਰ ਹੋਏ। ਇਹਨਾਂ ਜਿਉਂਦਿਆਂ ਤੇ ਜਾਨ ਗਵਾ ਚੁੱਕੇ ਸ਼ਹੀਦਾਂ ਦੇ ਨਾਂ ਤੇ ਸਿੱਖਾਂ ਦੀਆਂ ਸਿਆਸੀ ਧਿਰਾਂ ਅੱਜ ਤੱਕ ਰੋਟੀਆਂ ਸੇਕ ਰਹੀਆਂ ਨੇ ਤੇ ਕੁਝ ਉਹ ਵੀ ਨੇ ਜੋ ਇਹਨਾਂ ਪੀੜਤਾਂ ਦੇ ਨਾਂ ਤੇ ਦੇਸ਼ ਤੇ ਵਿਦੇਸ਼ਾਂ ਤੋਂ ਕਰੋੜਾਂ ਡਾਲਰ ਇਕੱਠੇ ਕਰ ਚੁੱਕੇ ਨੇ। ਹੁਣ ਚਤਰ ਸਿੰਘ ਦੀ ਖੁਦਕੁਸ਼ੀ ਇੱਕ ਸਵਾਲ ਜ਼ਰੂਰ ਖੜਾ ਕਰਦੀ ਏ ਕਿ ਚਤਰ ਸਿੰਘ ਜਿਹੇ ਹੋਰ ਕਿੰਨੇ ਲੋਕ ਇਹਨਾਂ ਉਗਰਾਹੀਕਾਰਾਂ ਨੂੰ ਉਡੀਕਦੇ ਪਰਿਵਾਰਾਂ ਦੀ ਗਰੀਬੀ ਦੇ ਲੇਖੇ ਲੱਗ ਜਾਣਗੇ। ਨਿਊਜ਼ ਡੈਸਕ ਤੋਂ ਚਰਨਜੀਤ ਸਿੰਘ ਤੇਜਾ ਦੇ ਨਾਲ ਅੰਕੁਸ਼ ਭੰਡਾਰੀ, ਪੀਟੀਸੀ ਨਿਊਜ਼, ਫਿਰੋਜ਼ਪੁਰ।